ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦਾ ਆਉਣਾ ਬਹੁਤ ਜ਼ਿਆਦਾ ਘੱਟ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰੂ ਨਗਰੀ Amritsar ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ, ਜਿੱਥੇ ਕਿ ਲੋਕਡਾਊਨ ਵਰਗਾ ਨਜ਼ਾਰਾ ਇੱਕ ਵਾਰ ਦੁਬਾਰਾ ਦੇਖਣ ਨੂੰ ਮਿਲ ਰਿਹਾ ਹੈ। ਨੌ ਲੋਕਡਾਊਨ ਵਰਗੇ ਹਾਲਾਤ ਬਣ ਚੁੱਕੇ ਨੇ। ਦਰਅਸਲ ਸ਼੍ਰੀਨਗਰ ਤੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਅ, ਜੋ ਕਿ ਜਿੱਦਾਂ ਅਸੀਂ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਤੇ ਏਅਰ ਅ, ਜੋ ਕਿ ਸਟ੍ਰਾਈਕ ਕੀਤੀ ਹੈ ਤੇ ਸਟ੍ਰਾਈਕ ਕੀਤੀ ਗਈ ਹੈ, ਤੇ ਉਸ ਤੋਂ ਬਾਅਦ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਅ, ਜਿਹੜੇ ਕਿ ਸ਼ਰਧਾਲੂਆਂ ਦੀ ਮੌਜੂਦਗੀ ਵੀ ਘੱਟ ਹੁੰਦੀ ਨਜ਼ਰ ਆਈ ਹੈ। ਹਾਲਾਂਕਿ ਇਸ ਹਮਲੇ ਤੋਂ ਬਾਅਦ ਜਿੱਥੇ ਕਰਤਾਰਪੁਰ ਕੋਰੀਡੋਰ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ ਅਤੇ ਅੰਤਰਰਾਸ਼ਟਰੀ ਸਰਹੱਦ ਅਟਾਰੀ ਤੇ ਵੀ ਅ, ਜੋ ਕਿ ਰਿਟਰੀ ਸ਼ਰਾਮਣੀ ਨੂੰ ਬੰਦ ਕਰ ਦਿੱਤਾ ਹੈ, ਤੇ ਉੱਥੇ ਇਸ ਦਾ ਅਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਤੇ ਉੱਥੇ ਆਸਥਾ ਦਾ ਕੇਂਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਲਈ ਪਹੁੰਚਦੇ ਨੇ, ਰੋ- ਰੋਜ਼ਾਨਾ ਦੀ ਗਿਣਤੀ ਤੋਂ ਕਾਫੀ ਘੱਟ ਸ਼ਰਧਾਲੂ ਨਜ਼ਰ ਆਏ, ਜਿੱਥੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ ਲੱਗਿਆ ਰਹਿੰਦਾ ਸੀਗਾ ਤੇ ਅ, ਜੋ ਕਿ ਟਾਵਾਂ ਟਾਵਾਂ ਸ਼ਰਧਾਲੂਆਂ ਅ, ਸ਼ਰਧਾਲੂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੀਆਂ, ਅ, ਜਿਸ ਦੇ ਚਲਦਿਆਂ ਹੀ ਅ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈਗਾ ਕਿ ਪਾਕਿਸਤਾਨ ਦੇ ਵੱਲੋਂ ਕੀਤੇ ਗਏ ਜਵਾਬੀ ਹਮਲੇ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਪੁੰਛ ਦੇ ਸ਼ਹੀਦਾਂ ਦੇ ਲਈ ਅਤੇ ਜੰਗ ਰੋਕਣ ਦੇ ਲਈ ਅਰਦਾਸ ਕੀਤੀ ਹੈ। ਇਸ ਬਾਬਤ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਫਲਸਫਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਗੁਰੂ ਨਾਨਕ ਦਾ ਘਰ। ਪਰ ਕੱਲ ਸੱਤ ਤਰੀਕ ਤੋਂ ਜਿਹੜੀਆਂ ਖਬਰਾਂ ਆਪਾਂ ਸੁਣ ਰਹੇ ਹਾਂ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ ਜੰਗ ਦੇ ਐਲਾਨ ਜਾਂ ਇੱਕਾ ਦੁੱਕਾ ਗੋਲੇ ਚੱਲ ਕੇ ਤੇ ਦੋਵੇਂ ਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ, ਇਹ ਕੋਈ ਚੰਗੀ ਗੱਲ ਨਹੀਂ ਹੈ, ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਕਿਉਂ ਚੁਣਿਆ ਜਾਂਦਾ ਹੈ, ਜਦੋਂ ਕਿ ਦੋਨੇ ਪਾਸੇ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਹੈ। ਗੁਜਰਾਤ ਦਾ ਇਲਾਕਾ, ਰਾਜਸਥਾਨ ਦਾ ਬਾਰਡਰ, ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਹੈ ਤੇ ਉਹਨਾਂ ਰਸਤਿਆਂ ਤੋਂ ਲੜਾਈ ਨੂੰ ਲੜਿਆ ਜਾਵੇ ਜਿਹੜੀ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਵਿੱਚ ਲੈਂਦੇ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਾਰ-ਬਾਰ ਉਹਨਾਂ ਨੂੰ, ਸੁਖੀ ਵਸਦੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਉਜਾੜਿਆ ਗਿਆ।
ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਆਸ਼ੇ ਅਨੁਸਾਰ ਕਿਰਤ ਕਰਦੇ ਨੇ, ਆਪਣੀ ਜ਼ਿਮੀਂਦਾਰ, ਦੁਕਾਨਦਾਰੀ, ਵਪਾਰ, ਕਾਰੋਬਾਰ ਚਲਾਉਂਦੇ ਨੇ, ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ। ਇਸ ਕਰਕੇ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਨੂੰ ਇਸ ਗੱਲ ਤੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਘਾਣ ਨਾ ਕਰੋ, ਵੱਧ ਤੋਂ ਵੱਧ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ। ਜੇ ਪਹਿਲਗਾਮ ਘਟਨਾ ਦੀ ਗੱਲ ਕਰੀਏ ਤੇ ਬਹੁਤ ਦੁਖਦਾਈ ਘਟਨਾ ਹੈ, ਪਰ ਕੀ ਉਹ ਲੋਕ ਕਿੱਥੋਂ ਆਏ, ਕਿਸੇ ਦੱਸਿਆ? ਕਿਉਂਕਿ ਬਹੁਤੇ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚੋਂ ਉਪਜੇ ਨੇ, ਤੇ ਜੇ ਸਾਨੂੰ ਇੰਨਾ ਪਤਾ ਕਿ ਸਾਨੂੰ ਖਬਰਾਂ ਸੁਣਨ ਵਿੱਚ ਆ ਰਹੀਆਂ ਕਿ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਨਿਊਯਾਰਕ ਤੇ ਫਲਾਣੀ ਜਗ੍ਹਾ ਤੇ ਭੇਜ ਦਿੱਤਾ, ਯੂ ਐਸ ਏ ਭੇਜ ਦਿੱਤਾ, ਤੇ ਸਾਨੂੰ ਇਹ ਨਾ ਪਤਾ ਲੱਗਿਆ ਕਿ ਪਹਿਲਗਾਮ ਦੇ ਵਿੱਚ ਘਟਨਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ। ਚਿੱਟੀ ਸਿੰਘਪੁਰਾ ਦੇ ਵਿੱਚ ਸਿੱਖ ਮਾਰੇ ਗਏ, ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ। Delhi ਵਿੱਚ ਦੰਗੇ ਹੋਏ, ਉਹਨਾਂ ਦੀ ਕਿਸੇ ਨੇ ਪੁੱਛ ਪੜਤਾਲ ਨਹੀਂ ਕੀਤੀ। ਅੱਜ ਜੰਗ ਲੱਗਣ ਦੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਸਤਾ ਪਾਇਆ ਜਾ ਰਿਹਾ ਹੈ, ਸਿੱਖਾਂ ਦੀਆਂ ਕੁਰਬਾਨੀਆਂ ਦਾ ਚੇਤਾ ਆ ਗਿਆ। ਅੱਜ ਤੱਕ ਕਿਸੇ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ, ਕਿੰਨਿਆਂ ਨੂੰ ਦੇਸ਼ ਨਿਕਾਲਾ ਕੀਤਾ, ਕਿੰਨਿਆਂ ਦੀਆਂ ਪ੍ਰਾਪਰਟੀਆਂ ਕੁਰਕ ਕੀਤੀਆਂ, ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਫਾਂਸੀਆਂ ਦੇ ਰੱਸੇ ਚੁੰਮੇ, ਉਹਨਾਂ ਨੂੰ ਵਾਰ-ਵਾਰ ਉਜਾੜਨ ਵਾਸਤੇ ਸਮੇਂ ਦੀਆਂ ਹਕੂਮਤਾਂ ਨੇ ਇਹ ਜਿਹੜਾ ਤਹੱਈਆ ਕੀਤਾ, ਇਹ ਅੱਜ ਦਾ ਨਹੀਂ, ਇਹ ਪੰਜ ਸੌ ਪਚਵੰਜਾ ਸਾਲ ਪਹਿਲਾਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜੰਜੂ ਦਾ ਖੰਡਨ ਕੀਤਾ ਸੀ ਕਿ ਭਾਈ ਜੇ ਜਨੇਊ ਪਾਉਣਾ ਹੀ ਹੈ ਤੇ ਸ਼ੁਭ ਗੁਣਾਂ ਦਾ ਜਨੇਊ ਪਾਓ, ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਚਾਹੀਦਾ ਹੈ, ਸਬਰ ਸੰਤੋਖ ਵਾਲਾ ਹੋਵੇ, ਜਪ ਸਤ ਵਾਲਾ ਹੋਵੇ। ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਾਂਡਿਆਂ ਨੂੰ ਕਿਹਾ ਸੀ ਕਿ ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਇਹ ਉਸ ਟਾਈਮ ਤੋਂ ਹੀ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਹੇ ਆ ਪੰਜ ਸੌ ਪਚਵੰਜਾ ਸਾਲ ਤੋਂ। ਤੇ ਜੇ ਭਾਈ ਲੜਨਾ ਹੀ ਹੈ ਤੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ, ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ। ਇਹ ਜਿਹੜੀ ਆਮ ਮਨੁੱਖਤਾ, ਜਿਹੜੀ ਆਮ ਕਿਰਤ ਕਰਨ ਵਾਲੇ, ਨਾਮ ਜਪਣ ਵਾਲੇ, ਵੰਡ ਕੇ ਛਕਣ ਵਾਲੇ, ਉਹ ਭਾਵੇਂ ਪੰਜਾਬ ਦਾ ਹਿੰਦੂ ਹੈ, ਭਾਵੇਂ ਪੰਜਾਬ ਦਾ ਮੁਸਲਮਾਨ ਹੈ, ਤੇ ਪੰਜਾਬੇ ਭਾਵੇਂ ਪੰਜਾਬ ਦਾ ਈਸਾਈ, ਜੈਨੀ, ਬੋਧੀ, ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ। ਸਰਬੱਤ ਦਾ ਭਾਵ ਕਿ ਵਿਸ਼ਵ ਭਰ ਦਾ ਭਲਾ। ਇਸ ਕਰਕੇ ਬਾਰ-ਬਾਰ ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਜੇ ਤੁਹਾਨੂੰ ਸ਼ੌਂਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ, ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ। ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਜਿੱਥੇ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ, ਉੱਥੇ ਭਾਰਤ ਦੇ ਵੀ ਪੁਲਿਸ ਜ਼ਿਲ੍ਹੇ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ ਜਿਹੜੇ ਆ, ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ ਕੀਰਤਨ ਕਰਦਿਆਂ, ਜਦੋਂ ਕਿ ਪਹਿਲਾਂ ਆਰਮੀ ਦੇ ਵਿੱਚੋਂ ਰਿਟਾਇਰ ਹੋਏ ਤੇ ਫਿਰ ਪੁਲਿਸ ਦੇ ਗੁਰਦੁਆਰੇ ਵਿੱਚ ਰਾਗੀ ਸਿੰਘ ਵਜੋਂ ਸੇਵਾ ਨਿਭਾ ਰਹੇ ਸੀ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਸਮੁੱਚੀ ਮਨੁੱਖਤਾ ਦੇ ਵਿੱਚ ਸੁੱਖ ਸ਼ਾਂਤੀ। ਜਿੱਥੇ ਪੰਜ ਪਿਆਰੇ ਸਾਹਿਬਾਨਾਂ ਪਾਸੋਂ ਸੰਗਤ ਨੇ ਵੀ ਅੰਮ੍ਰਿਤ ਸੰਚਾਰ ਸਮਾਗਮ ਦੇ ਵਿੱਚ ਅਰਦਾਸ ਕਰਾਈ ਹੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉੱਥੇ ਆਪਾਂ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਸਿੱਖ ਡਰਦਾ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ। ਪਰ ਨਜਾਇਜ਼ ਜੇ ਕਿਸੇ ਢੰਗ ਤਰੀਕੇ ਨਾਲ ਸੁਖੀ ਵਸਦੇ ਲੋਕਾਂ ਨੂੰ ਉਜਾੜਨ ਦੀ, ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾੜੀ ਗੱਲ ਹੈ ਭਾਈ। ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।